ਆਖਿਆ, ਦਇਆ ਸਿੰਘ ਜੀ, ਭਾਵੇਂ ਜਿਤਨੇ ਮਰਜ਼ੀ ਕੰਡੇ ਹੋਣ, ਜਿਤਨਾ ਮਰਜ਼ੀ ਇਸ ਰਾਹ ਦੇ ਉੱਤੇ ਦੁੱਖ ਹੋਵੇ, ਪਰ ਇਸੇ ਮੈਦਾਨ ਨੇ ਜੰਗ ਦੇ ਵਿੱਚ ਮੇਰੇ ਜਾਨੋਂ ਪਿਆਰੇ ਸਿੰਘ ਜਿਹੜੇ ਹੈ ਉਹ ਸ਼ਹਾਦਤਾਂ ਪਾ ਕਰਕੇ ਡਿੱਗੇ ਹੈ। ਕਈਆਂ ਦੇ ਕੇਸ ਖੁੱਲੇ ਹੈ, ਕਈਆਂ ਦੇ ਕੋਮਲ ਸਰੀਰ ਜਿਹੜੇ ਆ ਉਹ ਇਸ ਮੈਦਾਨੇ ਜੰਗ ਦੇ ਵਿੱਚ ਡਿੱਗੇ ਪਏ ਹੈ। ਮੇਰੀ ਜੁੱਤੀ ਹੈ, ਮੇਰੇ ਪੈਰਾਂ ਦੀ ਜੁੱਤੀ ਜੇ ਉਹਨਾਂ ਦੇ ਕੇਸਾਂ ਨੂੰ ਲੱਗੇ, ਉਹਨਾਂ ਦੇ ਪਾਵਨ ਸਰੀਰ ਨੂੰ ਲੱਗੇ, ਤਾਂ ਇਹਦੇ ਵਿੱਚ ਮੈਂ ਵੀ ਜਿਹੜਾ ਉਹ ਦੇਣਦਾਰ ਹੋਵਾਂਗਾ, ਮੈਂ ਵੀ ਦੋਸ਼ੀ ਹੋਵਾਂਗਾ। ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਜੀ ਦੇ ਸਰੀਰਾਂ ਕੋਲ ਪੁੱਜ ਜਾਂਦੇ ਆ। ਸਰੀਰਾਂ ਕੋਲ ਪੁੱਜ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਹਿੰਦੇ ਆ ਕਿ ਮਹਾਰਾਜ ਜੀ ਆਗਿਆ ਦਿਓ, ਇਹਨਾਂ ਦੇ ਸਰੀਰਾਂ ਦੇ ਉੱਤੇ ਕਫਨ ਪਾ ਦਈਏ। ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ, ਦਇਆ ਸਿੰਘਾ, ਜੇ ਕਫਨ ਪਾਉਣਾ ਤੇ ਇਸ ਗੜੀ ਦੇ ਸਮੁੱਚੇ ਸ਼ਹੀਦਾਂ ਤੇ ਪਾਈ, ਸਾਰੇ ਸਿੰਘਾਂ ਦੇ ਉੱਤੇ ਪਾਈ, ਜੇ ਨਹੀਂ ਪਾਣਾ ਜਿੱਥੇ ਉਹਨਾਂ ਦੇ ਸਰੀਰ ਪਏ ਨੇ ਉੱਥੇ ਇਹਨਾਂ ਦਾ ਵੀ ਸਰੀਰ ਛੱਡ ਕੇ ਤੂੰ ਵੀ ਉੱਠ ਜਾ। ਇਸ ਗੜੀ ਨੂੰ ਸਤਿਗੁਰੂ ਜੀ ਛੱਡਣ ਲੱਗੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਦੋਂ ਗੜੀ ਦਾ ਦਰਵਾਜ਼ਾ ਖੁੱਲਦਾ ਤੇ ਮਹਾਰਾਜ ਸਾਹਿਬ ਜੀ ਆਪਣਾ ਜੋੜਾ ਉਤਾਰ ਦਿੰਦੇ। ਭਾਈ ਦਇਆ ਸਿੰਘ ਜੀ ਨਾਲ ਨੇ। ਭਾਈ ਦਇਆ ਸਿੰਘ ਸਤਿਗੁਰੂ ਜੀ ਨੂੰ ਪੁੱਛਦੇ ਆ ਕਿ ਮਹਾਰਾਜ ਜੀ, ਤੁਸੀਂ ਆਪਣੇ ਚਰਨਾਂ ਦਾ ਜਿਹੜਾ ਜੋੜਾ ਉਹ ਉਤਾਰ ਦਿੱਤਾ ਹੈ। ਸਾਹਿਬ ਜੀ, ਠੰਡ ਬਹੁਤ ਹੈ, ਇਸ ਮੈਦਾਨੇ ਜੰਗ ਵਿੱਚ ਟੁੱਟੇ ਹੋਏ ਸ਼ਸਤਰ ਬਹੁਤ ਪਏ ਹੈ, ਇਹ ਸਾਰਾ ਮੈਦਾਨ ਜਿਹੜਾ ਉਹ ਕੰਡਿਆਂ ਦੇ ਨਾਲ ਭਰਿਆ ਹੋਇਆ ਹੈ। ਸਤਿਗੁਰੂ ਜੀ, ਤੁਸੀਂ ਆਪਣੇ ਜੋੜੇ ਜਿਹੜੇ ਆ ਜ਼ਰੂਰ ਪਾਓ। ਤਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਭਾਈ ਦਇਆ ਸਿੰਘ ਜੀ ਨੂੰ ਆਖਿਆ, ਦਇਆ ਸਿੰਘ ਜੀ, ਭਾਵੇਂ ਜਿਤਨੇ ਮਰਜ਼ੀ ਕੰਡੇ ਹੋਣ, ਜਿਤਨਾ ਮਰਜ਼ੀ ਇਸ ਰਾਹ ਦੇ ਉੱਤੇ ਦੁੱਖ ਹੋਵੇ, ਪਰ ਇਸੇ ਮੈਦਾਨ ਨੇ ਜੰਗ ਦੇ ਵਿੱਚ ਮੇਰੇ ਜਾਨੋਂ ਪਿਆਰੇ ਸਿੰਘ ਜਿਹੜੇ ਹੈ ਉਹ ਸ਼ਹਾਦਤਾਂ ਪਾ ਕਰਕੇ ਡਿੱਗੇ ਹੈ। ਕਈਆਂ ਦੇ ਕੇਸ ਖੁੱਲੇ ਹੈ, ਕਈਆਂ ਦੇ ਕੋਮਲ ਸਰੀਰ ਜਿਹੜੇ ਆ ਉਹ ਇਸ ਮੈਦਾਨੇ ਜੰਗ ਦੇ ਵਿੱਚ ਡਿੱਗੇ ਪਏ ਹੈ। ਮੇਰੀ ਜੁੱਤੀ ਹੈ, ਮੇਰੇ ਪੈਰਾਂ ਦੀ ਜੁੱਤੀ ਜੇ ਉਹਨਾਂ ਦੇ ਕੇਸਾਂ ਨੂੰ ਲੱਗੇ, ਉਹਨਾਂ ਦੇ ਪਾਵਨ ਸਰੀਰ ਨੂੰ ਲੱਗੇ, ਤਾਂ ਇਹਦੇ ਵਿੱਚ ਮੈਂ ਵੀ ਜਿਹੜਾ ਉਹ ਦੇਣਦਾਰ ਹੋਵਾਂਗਾ, ਮੈਂ ਵੀ ਦੋਸ਼ੀ ਹੋਵਾਂਗਾ। ਕੇਸਾਂ ਦੇ ਸਤਿਕਾਰ ਵਜੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਜੁੱਤੀ ਉਤਾਰ ਦਿੰਦੇ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਜਾਂਦੇ ਹੈ। ਚਰਨ ਸਿੰਘ ਇੱਕ ਰਾਈਟਰ ਨੇ, ਉਹਨਾਂ ਨੇ ਬੜਾ ਸੋਹਣਾ ਇੱਥੇ ਜ਼ਿਕਰ ਕੀਤਾ ਕਿ ਭਾਈ ਦਇਆ ਸਿੰਘ ਜੀ ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਜੀ ਦੇ ਸਰੀਰਾਂ ਕੋਲ ਪੁੱਜ ਜਾਂਦੇ ਹੈ। ਸਰੀਰਾਂ ਕੋਲ ਪੁੱਜ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਕਹਿੰਦੇ ਆ ਕਿ ਮਹਾਰਾਜ ਜੀ ਆਗਿਆ ਦਿਓ, ਇਹਨਾਂ ਦੇ ਸਰੀਰਾਂ ਦੇ ਉੱਤੇ ਕਫਨ ਪਾ ਦਈਏ। ਤਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ, ਦਇਆ ਸਿੰਘਾ, ਜੇ ਕਫਨ ਪਾਉਣਾ ਤੇ ਇਸ ਗੜੀ ਦੇ ਸਮੁੱਚੇ ਸ਼ਹੀਦਾਂ ਤੇ ਪਾਈ, ਸਾਰੇ ਸਿੰਘਾਂ ਦੇ ਉੱਤੇ ਪਾਈ, ਜੇ ਨਹੀਂ ਪਾਣਾ ਜਿੱਥੇ ਉਹਨਾਂ ਦੇ ਸਰੀਰ ਪਏ ਨੇ ਉੱਥੇ ਇਹਨਾਂ ਦਾ ਵੀ ਸਰੀਰ ਛੱਡ ਕੇ ਤੂੰ ਵੀ ਉੱਠ ਜਾ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਇਤਨਾ ਜਿਗਰਾ ਵੇਖ ਕਰਕੇ ਭਾਈ ਦਇਆ ਸਿੰਘ ਜੀ ਅੰਦਰੋਂ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੇ ਪ੍ਰਤੀ ਹੋਰ ਪ੍ਰੇਮ ਵਧਾਉਂਦੇ ਆ, ਹੋਰ ਸਤਿਕਾਰ ਵਧਾਉਂਦੇ ਆ। ਸਤਿਗੁਰ ਜੀ ਇਸ ਗੜੀ ਨੂੰ ਛੱਡਦੇ ਆ, ਤਾੜੀ ਮਾਰਦੇ ਆ। ਤਾੜੀ ਮਾਰ ਕੇ ਸਤਿਗੁਰ ਜੀ ਕਹਿੰਦੇ, ਪੀਰੇ ਹਿੰਦ ਮੇ ਰਵਦ, ਕਿ ਹਿੰਦ ਦਾ ਪੀਰ ਜਾ ਰਿਹਾ, ਜੇ ਕਿਸੇ ਵਿੱਚ ਬਲ ਹੈ ਰੋਕਣ ਦਾ, ਲੜਨ ਦਾ, ਤੇ ਉਹ ਰੋਕ ਸਕਦਾ ਹੈ। ਸਤਿਗੁਰ ਜੀ ਦੀ ਪਾਈ ਇਸ ਵੰਗਾਰ ਦਾ, ਮਾਰੀ ਤਾੜੀ ਦਾ ਕਿਸੇ ਕੋਲ ਜਵਾਬ ਨਹੀਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇੱਥੋਂ ਇਸ ਚਮਕੌਰ ਦੀ ਧਰਤੀ ਤੋਂ ਅੱਗੇ ਮਾਛੀਵਾੜੇ ਦਾ ਜਿਹੜਾ ਸਫ਼ਰ ਹੈ ਉਹ ਤੈਅ ਕਰਦੇ ਨੇ। ਮਾਛੀਵਾੜੇ ਦੇ ਜੰਗਲਾਂ ਨੂੰ ਸਤਿਗੁਰੂ ਜੀ ਤੁਰਦੇ ਹੈ। ਰਸਤੇ ਵਿੱਚ ਸੰਗਤ ਮਿਲਦੀ ਹੈ, ਸਭ ਸਤਿਗੁਰੂ ਜੀ ਕੋਲੋਂ ਸੇਵਾ ਮੰਗਦੇ ਹੈ। ਇਹਨਾਂ ਵਿੱਚ ਮਾਤਾ ਸ਼ਰਨ ਕੌਰ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਧਰਤੀ ਤੇ ਭੇਜਦੇ ਹੈ ਕਿ ਬੀਤੀ ਰਾਤ ਇਸ ਚਮਕੌਰ ਦੀ ਧਰਤੀ ਦੇ ਉੱਤੇ ਬਹੁਤ ਵੱਡਾ ਯੁੱਧ ਹੋਇਆ, ਜਿਹਦੇ ਵਿੱਚ ਸਾਹਿਬਜ਼ਾਦੇ ਔਰ ਸਿੰਘ ਸ਼ਹਾਦਤਾਂ ਪਾ ਗਏ ਹੈ, ਤੁਸੀਂ ਜਾ ਕਰਕੇ ਉਹਨਾਂ ਦਾ ਸਰੀਰ ਜਿਹੜਾ ਉਹ ਸਾਂਭੋ। ਮਾਤਾ ਸ਼ਰਨ ਕੌਰ ਜੀ ਇਸ ਧਰਤੀ ਤੇ ਆਉਂਦੇ ਹੈ, ਆਪਣੇ ਵਾਹ ਬਲ ਦੇ ਨਾਲ ਸਰੀਰਾਂ ਨੂੰ ਇਕੱਤਰ ਕਰਦੇ ਹੈ। ਉਸ ਵਕਤ ਜੋ ਉਹਨਾਂ ਕੋਲ ਬਣਦਾ ਸਰਦਾ ਉਹਨਾਂ ਦਾ ਇੱਕ ਸਮੂਹਿਕ ਤੌਰ ਤੇ ਅੰਗੀਠਾ ਬਣਾ ਕੇ ਸਮੂਹਿਕ ਤੌਰ ਤੇ ਇੱਕ ਵੱਡਾ ਸਸਕਾਰ ਜਿਹੜਾ ਉਹ ਕੀਤਾ ਜਾਂਦਾ, ਉਹਨਾਂ ਦੇ ਸਰੀਰ ਜਿਹੜੇ ਆ ਰੋਹ ਰੀਤ ਦੇ ਨਾਲ ਸੰਸਕਾਰੇ ਜਾਂਦੇ ਆ। ਜਿਸ ਸਥਾਨ ਤੇ ਸਾਹਿਬਜ਼ਾਦਿਆਂ ਦਾ, ਤਿੰਨ ਪਿਆਰਿਆਂ ਦਾ ਔਰ ਗੜ੍ਹੀ ਚਮਕੌਰ ਦੇ ਸਮੁੱਚੇ ਸ਼ਹੀਦਾਂ ਦਾ ਸਸਕਾਰ ਮਾਤਾ ਸ਼ਰਨ ਕੌਰ ਜੀ ਵੱਲੋਂ ਕੀਤਾ ਗਿਆ, ਉੱਥੇ ਅੱਜ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਉਹ ਸੁਸ਼ੋਭਿਤ ਹੈ, ਉਹ ਸੁਭਾਈਮਾਨ ਹੈ। ਜਿੱਥੇ ਗੁਰੂ ਪਾਤਸ਼ਾਹ ਜੀਆਂ ਨੇ ਤਾੜੀ ਮਾਰੀ, ਉਸ ਥਾਂ ਦੇ ਉੱਤੇ ਅੱਜ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਉਹ ਸੁਸ਼ੋਭਿਤ ਹੈ, ਉਹ ਸੁਭਾਇਮਾਨ ਹੈ। ਜਿੱਥੇ ਸਾਹਿਬ ਜੀ ਨੇ ਜੰਗ ਲੜੀ, ਜਿਸ ਕੱਚੀ ਗੜ੍ਹੀ ਨੂੰ ਲੋਕ ਕੱਚੀ ਕਹਿੰਦੇ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਪੁੱਤਰਾਂ ਦਾ ਸਿਰ ਲਾ ਕੇ ਜਿਹਨੂੰ ਪੱਕਿਆਂ ਕੀਤਾ, ਉੱਥੇ ਅੱਜ ਗੁਰਦੁਆਰਾ ਸ਼੍ਰੀ ਕੱਚੀ ਗੜ੍ਹੀ ਸੁਸ਼ੋਭਿਤ ਹੈ। ਜਿੱਥੇ ਮਹਾਰਾਜ ਸਾਹਿਬ ਜੀ ਨੇ ਦਮ ਲਿਆ, ਉੱਥੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਉਹ ਸੁਸ਼ੋਭਿਤ ਹੈ। ਸੋ ਹਰ ਸਾਲ ਇਸ ਚਮਕੌਰ ਦੀ ਪਾਵਨ ਧਰਤੀ ਦੇ ਉੱਤੇ ਛੇ, ਸੱਤ ਔਰ ਅੱਠ ਪੌਣ ਨੂੰ ਸ਼ਹੀਦੀ ਸਭਾ ਜਿਹੜੀ ਹੈ ਉਹ ਪੰਥਕ ਤੌਰ ਤੇ ਮਨਾਈ ਜਾਂਦੀ ਹੈ। ਸੋ ਆਪ ਇਸ on air Gurbani channel ਦੇ ਮਾਧਿਅਮ ਰਾਹੀਂ ਤੁਹਾਨੂੰ ਸਭ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਅੱਜ ਹਰ ਇੱਕ ਬੰਦਾ ਆਪਣੇ ਬੱਚਿਆਂ ਨੂੰ ਹਰ ਇੱਕ ਜਿਹੜੀ ਹੈ ਉਹ ਦੁਨਿਆਵੀ ਫੈਸਿਲਿਟੀ ਦੇਣਾ ਚਾਹੁੰਦਾ ਹੈ, ਤਾਂ ਜੋ ਉਹਨਾਂ ਦੇ ਬੱਚੇ ਜਿਹੜੇ ਹੈ ਉਹ ਹਰ ਪੱਖ ਤੋਂ ਗਰੋਥ ਕਰ ਸਕਣ। ਪਰ ਇਤਨਾ ਕੁਝ ਦੇਣ ਤੋਂ ਬਾਅਦ ਵੀ ਅਸੀਂ ਆਪਣੇ ਬੱਚਿਆਂ ਤੋਂ ਹਾਲੇ ਉਤਨੇ ਪੂਰਨ ਤੌਰ ਤੇ ਖੁਸ਼ ਨਹੀਂ ਹਾਂ, ਕਿਉਂਕਿ ਕਾਰਨ ਉਹਨਾਂ ਦੇ ਇੱਕ ਹੀ ਹੈ, ਅਸੀਂ ਆਪਣੇ ਬੱਚਿਆਂ ਨੂੰ ਹਰ ਇੱਕ ਦੁਨਿਆਵੀ ਚੀਜ਼ ਦੇ ਰਹੇ ਹਾਂ, ਜੇ ਕੁਝ ਨਹੀਂ ਦੇ ਪਾ ਰਹੇ ਤੇ ਉਹ ਹੈ ਸਿੱਖੀ ਦਾ ਇੱਕ ਅਹਿਸਾਸ, ਕੁਰਬਾਨੀ ਦਾ ਇੱਕ ਅਹਿਸਾਸ। ਤੇ ਮੈਂ ਤੁਹਾਡੇ ਇਸ ਚੈਨਲ ਰਾਹੀਂ ਆਪ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜੇ ਤੁਸੀਂ ਆਪਣੇ ਬੱਚਿਆਂ ਨੂੰ ਉਹ ਕੁਰਬਾਨੀਆਂ ਦਾ ਅਹਿਸਾਸ, ਉਹ ਸ਼ਹਾਦਤਾਂ ਦਾ ਨਿੱਘ ਦੇਣਾ ਚਾਹੁੰਦੇ ਹੋ, ਤੇ ਹਰ ਸਾਲ ਛੇ, ਸੱਤ, ਅੱਠ ਪੋਹ ਨੂੰ ਇਸ ਪਾਵਨ ਚਮਕੌਰ ਦੀ ਧਰਤੀ ਤੇ ਪੁੱਜ ਕੇ ਆਪਣੇ ਬੱਚਿਆਂ ਨੂੰ ਇੱਥੇ ਦਰਸ਼ਨ ਕਰਾਓ, ਨਮਸਕਾਰ ਕਰੋ, ਸੀਸ ਨਿਵਾਓ, ਤਾਂ ਜੋ ਉਹਨਾਂ ਦੇ ਅੰਦਰ ਸਤਿਗੁਰੂ ਜੀ ਦੇ ਇਸ ਬੱਚਿਆਂ ਔਰ ਸਿੰਘਾਂ ਦੀ ਸ਼ਹਾਦਤ ਦੀ ਜਿਹੜੀ ਵੱਡੀ ਇੱਕ ਸਤਿਗੁਰੂ ਜੀ ਨੇ ਸਾਡੇ ਅੰਦਰ ਚਿਣਗ ਲਾਈ ਹੈ, ਉਹਦਾ ਇੱਕ ਨਿੱਘ ਸਾਡੇ ਬੱਚਿਆਂ ਦੇ ਅੰਦਰ, ਸਾਡੇ ਪਰਿਵਾਰ ਦੇ ਅੰਦਰ ਜਿਹੜਾ ਉਹ ਆ ਸਕੇ।